ਅਤੇ ਮੇਰੇ ਇੱਕ ਨੇ ਅੱਗੇ ਅਤੇ ਇੱਕ ਨੇ ਮਗਰ ਪਿਸਟਲ ਰੱਖਤੀ ਅਤੇ ਮੈਨੂੰ ਕਹਿੰਦੇ ਮੋਟਰਸਾਈਕਲ ਦੀ ਚਾਬੀ ਦੇ ਦੇ। ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਮੈਂ ਸੱਚਖੰਡ ਸ਼੍ਰੀ Harmandir ਸਾਹਿਬ ਡਿਊਟੀ 'ਤੇ ਜਾਣਾ ਵਾ ਅਤੇ ਮੈਨੂੰ ਜਾ ਲੈਣ ਦਿਓ, ਅਤੇ ਉਹ ਕਹਿੰਦੇ ਗੋਲੀ ਮਾਰ ਦੇ ਇਹਨੂੰ। ਤਲਾਸ਼ੀ ਲਈ ਕਿ ਪੈਸੇ ਕਿੱਥੇ ਨੇ? ਮੈਂ ਕਿਹਾ ਡਿਊਟੀ ਦੌਰਾਨ ਸਾਨੂੰ ਪੈਸੇ ਰੱਖਣ ਦਾ ਹੁਕਮ ਨਹੀਂ ਹੈਗਾ। ਅਤੇ ਕਹਿੰਦੇ ਤਲਾਸ਼ੀ ਲਓ। ਮੇਰੀ ਤਲਾਸ਼ੀ ਲਈ ਉਹਨਾਂ ਨੇ, ਮੇਰੀ ਉੱਪਰਲੀ ਜੇਬ 'ਚ ਐਨਕ ਹੈਗੀ ਸੀ, ਐਨਕ ਕੱਢ ਕੇ ਉਹਨਾਂ ਸਾਈਡ 'ਤੇ ਰੱਖਤੀ। ਫਿਰ ਤਲਾਸ਼ੀ ਲੈਂਦੇ ਨਾਲ ਮੇਰੇ ਪਜਾਮੇ ਦੀ ਤਲਾਸ਼ੀ ਲਈ ਅਤੇ ਮੋਬਾਈਲ ਹੈਗਾ ਸੀ ਮੇਰੇ ਕੋਲ, ਉਹਨਾਂ ਮੋਬਾਈਲ ਵੀ ਕੱਢ ਲਿਆ ਮੇਰੀ ਜੇਬ 'ਚੋਂ। ਮਹਾਰਾਜ ਨੇ ਕਿਰਪਾ ਕੀਤੀ, ਪੁਰਾਣਾ ਮੋਟਰਸਾਈਕਲ ਚੱਲਦਾ ਲਿਆ, ਉਹ ਦਸ ਬਾਰਾਂ ਸਾਲ ਉਹਨੂੰ ਚਲਾਇਆ, ਜਦੋਂ ਵਿਚਾਰਾ ਪੂਰਾ ਖ ਡੈਡ ਹੋ ਗਿਆ ਮੋਟਰਸਾਈਕਲ, ਅਤੇ ਫਿਰ ਇਹ ਥੋੜ੍ਹੇ ਬਹੁਤੇ ਪੈਸੇ ਜੋੜ ਜੋੜ ਕੇ ਤਿੰਨਾਂ ਚੌਹਾਂ ਸਾਲਾਂ 'ਚ ਅਤੇ ਮੋਟਰਸਾਈਕਲ ਲਿਆ ਸੀ ਹੁਣ। ਅਤੇ ਉਸ ਉਹ ਮੋਟਰਸਾਈਕਲ ਨਾਲ ਦੂਜਾ ਸਾਲ ਹੀ ਹੋਇਆ ਇਹ ਤੋਂ ਖੋਹਿਆ ਗਿਆ ਅਤੇ ਨਾਲ ਮੋਬਾਈਲ ਲੈ ਗਏ ਨੇ। ਹੁਣ ਮੇਰੇ ਕੋਲ ਕੋਈ ਸਾਧਨ ਨਹੀਂ ਆ। ਦੱਸੋ, ਅਸੀਂ ਤਾਂ ਬੱਚਿਆਂ ਨੂੰ ਕਹੀਏ ਨਾ ਜੇ ਬ- ਬਾਣੀ ਨਾਲ ਜੁੜ ਜਾਓ, ਉਹ ਬਾਣੀ ਸਾਡੇ ਬੱਚੇ ਜ਼ਰੂਰ ਪੜ੍ਹਦੇ ਨੇ, ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਨੇ, ਉਂਝ ਵੀ ਸਾਡੇ ਨਾਲ ਬਹਿ ਕੇ ਸੰਥਿਆ ਕਰਦੇ ਨੇ, ਪਰ ਉਹ ਕਹਿੰਦੇ ਪਾਪਾ ਮੈਂ ਤੁਹਾਡੇ ਵਾਲੀ ਲਾਈਨ 'ਚ ਨਹੀਂ ਆਉਣਾ, ਪਾਠੀ ਸਿੰਘ ਨਹੀਂ ਬਣਨਾ ਮੈਂ। ਔਨ ਡਿਊਟੀ ਜਦੋਂ ਮੈਂ ਬੈਠਾ ਤਾਂ ਮੇਰੇ ਸਿੰਘ ਨੇ ਮੇਰਾ ਚਿਹਰਾ ਵੇਖ ਕੇ ਪੜ੍ਹਦਾ ਕਿ ਚਿਹਰਾ ਉਤਰਿਆ ਕਿਉਂ ਆ। ਅਤੇ ਮੈਂ ਡਿਊਟੀ ਤੋਂ ਜਦੋਂ ਉੱਠਿਆ ਅਤੇ ਉੱਠ ਕੇ ਮੈਂ ਆਪਣੇ ਸਿੰਘ ਨੂੰ ਦੱਸਿਆ ਵੀ ਇਸ ਤਰ੍ਹਾਂ ਮੈਂ ਡਿਊਟੀ 'ਤੇ ਆਉਂਦਾ ਪਿਆ ਅਤੇ ਰਸਤੇ 'ਚ ਮੈਨੂੰ ਇਸ ਤਰ੍ਹਾਂ ਤਿੰਨ ਅਣਪਛਾਤੇ ਸਿੰਘ ਮੁੰਡਿਆਂ ਨੇ ਘੇਰ ਕੇ ਅਤੇ ਮੇਰੇ ਕੋਲ ਮੋਟਰਸਾਈਕਲ ਖੋਹ ਲਿਆ ਵਾ ਅਤੇ ਮੇਰਾ ਮੋਬਾਇਲ ਵੀ ਖੋਹ ਲਿਆ ਵਾ। ਉਹ ਇੰਨੀ ਗੱਲ ਸੁਣ ਕੇ ਹੈਰਾਨ ਹੋ ਗਏ ਕਿ ਇਹ ਗੱਲਾਂ ਹੀ ਸੁਣੀ ਦੀਆਂ ਸੀ ਅਤੇ ਤਾਂ ਸਾਡੇ ਆਪਣੇ ਸਿੰਘ ਨਾਲ ਵਾਪਰ ਗਈ ਆ। ਬੱਚਿਆਂ ਦੀਆਂ ਕਈ ਖੁਆਇਸ਼ਾਂ ਜਿਹੜੀਆਂ ਮਨ 'ਚ ਰਹਿ ਜਾਂਦੀਆਂ ਕਿ ਮੰਨ ਲਓ ਕਿ ਕਿਸੇ ਵੇਲੇ ਵਰਦੀ ਵੀ ਪਾਟੀ ਹੋਵੇ ਨਾ ਬੱਚਿਆਂ ਦੀ, ਅਤੇ ਆਖੀਦਾ ਵੀ ਐਰਕਾ ਸਾਰ ਲਾ, ਅਗਲੀ ਵਾਰੀ ਤੈਨੂੰ ਲੈ ਦਾਂਗੇ। ਅਤੇ ਅਗਲੀ ਵਾਰੀ ਵਰਦੀ ਲੈ ਕੇ ਦੇਣ ਲੱਗੇ ਅਤੇ ਕਹਿੰਦੇ ਪਾਪਾ ਬੂਟ ਦਿਓ, ਕਹਿੰਦੇ ਆਖੀਦਾ ਬੂਟ ਵੀ ਐਰਕਾ ਸਾਰ ਲਾ, ਅਗਲੀ ਵਾਰੀ ਲੈ ਦਾਂਗੇ ਪੁੱਤ, ਕੋਈ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ amritsar ਦੀਆਂ ਸੋਸ਼ਲ ਮੀਡੀਆ ਤੇ, ਜਿਨ੍ਹਾਂ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ। ਪਾਠੀ ਸਿੰਘ ਨੇ, ਗੁਰੂ ਦੇ ਵਜ਼ੀਰ ਨੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿਊਟੀ ਨਿਭਾਉਂਦੇ ਨੇ। ਪਾਠੀ ਸਿੰਘ ਸੇਵਾ ਸਵੇਰੇ ਦੋ ਵਜੇ ਡਿਊਟੀ ਤੇ ਜਾ ਰਹੇ ਸੀ, ਪਰ ਰਸਤੇ ਵਿੱਚ ਉਹਨਾਂ ਨੂੰ ਜਿਹੜਾ ਕਿ ਕੁਝ ਨੌਜਵਾਨ ਘੇਰ ਲੈਂਦੇ ਨੇ ਅਤੇ ਉਹਨਾਂ ਦਾ ਮੋਟਰਸਾਈਕਲ ਤੇ ਉਹਨਾਂ ਦਾ ਮੋਬਾਈਲ ਜਿਹੜਾ ਉਹ ਲੁੱਟ ਕੇ ਲੈ ਜਾਂਦੇ ਨੇ। ਉਹ ਪਾਠੀ ਸਿੰਘ ਸਾਡੇ ਨਾਲ ਹੈ ਜਿਹੜੇ ਤੇ ਗੁਰੂ ਦੇ ਵਜ਼ੀਰ ਨੇ, ਅ, ਭਾਈ ਨਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਵੀ ਅ, ਭਾਈ ਨਿੰਦਰ ਸਿੰਘ ਜੀ, ਤੁਹਾਡੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਵਾਕਿਆ ਕੀ ਸੀ, ਹੋਇਆ ਕੀ ਸੀ ਤੁਹਾਡੇ ਨਾਲ ਤੇ ਸਮਾਂ ਕਿਹੜਾ ਵੇਲੇ ਸੀ ਤੇ ਕਿੱਥੇ ਜਾ ਰਹੇ ਸੀ ਤੁਸੀਂ?
ਮੈਂ ਜੀ ਹਰ ਰੋਜ਼ ਦੀ ਤਰ੍ਹਾਂ ਉਸ ਰੋਜ਼ ਵੀ ਦੋ ਵਜੇ ਰਾਤ ਨੂੰ ਡਿਊਟੀ ਜਾ ਰਿਹਾ ਸੀ ਅਤੇ ਸਵਾ ਕੁ ਦੋ, ਦੋ ਪੰਦਰਾਂ ਸਤਾਰਾਂ ਦੇ ਲਾਗੇ ਮੈਂ ਘਰੋਂ ਨਿਕਲਿਆ। ਦੋ ਵੱਜ ਕੇ ਵੀਹ ਬਾਈ ਮਿੰਟ 'ਤੇ ਮੈਂ ਚੌਂਕ 'ਚ ਪਹੁੰਚਿਆ ਵਾਂ ਰੋਜੀ ਮਾਡਲ ਸਕੂਲ ਦੇ ਲਾਗੇ। ਉੱਥੇ ਅਣਪਛਾਤੇ ਤਿੰਨ ਮੁੰਡੇ ਆਏ ਨੇ ਮਗਰੋਂ ਮੋਟਰਸਾਈਕਲ 'ਤੇ। ਉਹਨਾਂ ਨੇ ਮੇਰੇ ਮੋਟਰਸਾਈਕਲ ਦੇ ਅਗਲੇ ਬੰਨੇ ਆ ਕੇ ਮੋਟਰਸਾਈਕਲ ਲਾ ਤਾ। ਚੱਲਦਾ ਮੋਟਰਸਾਈਕਲ ਮੇਰਾ ਬੰਦ ਕਰਕੇ ਅਤੇ ਦੋ ਵੀਰਾਂ ਨੇ ਉਤਰ ਗਏ ਅਤੇ ਮੇਰੇ ਇੱਕ ਨੇ ਅੱਗੇ ਅਤੇ ਇੱਕ ਨੇ ਮਗਰ ਪਿਸਟਲ ਰੱਖਤੀ ਅਤੇ ਮੈਨੂੰ ਕਹਿੰਦੇ ਮੋਟਰਸਾਈਕਲ ਦੀ ਚਾਬੀ ਦੇ ਦੇ। ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਮੈਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਡਿਊਟੀ 'ਤੇ ਜਾਣਾ ਵਾ ਅਤੇ ਮੈਨੂੰ ਜਾ ਲੈਣ ਦਿਓ, ਅਤੇ ਉਹ ਕਹਿੰਦੇ ਗੋਲੀ ਮਾਰ ਦੇ ਇਹਨੂੰ। ਮੈਂ ਕਿਹਾ ਵੀਰੇ ਆਹ ਕੰਮ ਨਾ ਕਰਿਓ, ਆਪਣੀ ਚਾਬੀ ਲੈ ਲਓ ਅਤੇ ਮੈਨੂੰ ਬਖਸ਼ ਦਿਓ। ਫਿਰ ਉਹਨਾਂ ਨੇ ਮੇਰੀ ਤਲਾਸ਼ੀ ਲਈ ਕਿ ਪੈਸੇ ਕਿੱਥੇ ਨੇ। ਮੈਂ ਕਿਹਾ ਡਿਊਟੀ ਦੌਰਾਨ ਸਾਨੂੰ ਪੈਸੇ ਰੱਖਣ ਦਾ ਹੁਕਮ ਨਹੀਂ ਹੈਗਾ। ਅਤੇ ਕਹਿੰਦੇ ਇਹਦੀ ਤਲਾਸ਼ੀ ਲਓ। ਮੇਰੀ ਤਲਾਸ਼ੀ ਲਈ ਉਹਨਾਂ ਨੇ, ਮੇਰੀ ਉੱਪਰਲੀ ਜੇਬ 'ਚ ਐਨਕ ਹੈਗੀ ਸੀ, ਐਨਕ ਕੱਢ ਕੇ ਉਹਨਾਂ ਸਾਈਡ 'ਤੇ ਰੱਖਤੀ। ਫਿਰ ਤਲਾਸ਼ੀ ਲੈਂਦੇ ਨਾਲ ਮੇਰੇ ਪਜਾਮੇ ਦੀ ਤਲਾਸ਼ੀ ਲਈ ਅਤੇ ਉਹਦੇ ਮੋਬਾਈਲ ਹੈਗਾ ਸੀ ਮੇਰੇ ਕੋਲ, ਉਹਨਾਂ ਮੋਬਾਈਲ ਵੀ ਕੱਢ ਲਿਆ ਮੇਰੀ ਜੇਬ 'ਚੋਂ।
ਤੇ ਮੈਨੂੰ ਦੱਸੋ ਵੀ ਭਾਈ ਸਾਹਿਬ, ਉਸ ਤੋਂ ਬਾਅਦ ਤੁਸੀਂ ਫਿਰ ਸਿੱਧਾ ਘਰੇ ਆ ਗਏ ਜਾਂ ਉਸ ਤੋਂ ਬਾਅਦ ਫਿਰ ਤੁਸੀਂ ਫਿਰ ਵਾਪਸ ਕਿਹੜੀ ਜਗ੍ਹਾ ਜਾ ਕੇ ਇਤਲਾਹ ਦਿੱਤੀ ਜਾਂ ਫਿਰ ਕੀ ਕੀਤਾ ਕੀ ਤੁਸੀਂ ਉਸ ਤੋਂ ਬਾਅਦ? ਕੋਈ ਰਾਤ ਦਾ ਸਮਾਂ ਸੀ, ਹਨੇਰੇ ਦਾ, ਸਵੇਰੇ ਦੋ ਵਜੇ ਦਾ ਸਮਾਂ ਸੀ, ਉਸ ਤੋਂ ਬਾਅਦ ਫਿਰ ਕੀ ਹਾਲਾਤ ਸੀ, ਕਿੱਥੇ ਗਏ ਤੁਸੀਂ?
ਮੈਂ ਜੀ ਉਸ ਤੋਂ ਬਾਅਦ ਥੋੜ੍ਹਾ ਜਿਹਾ ਤਾਂ ਪਹਿਲਾਂ ਬੁੰਦ ਲਈ ਗਿਆ ਸੀ ਥੋੜ੍ਹੀ ਦੇਰ ਲਈ। ਉਸ ਤੋਂ ਬਾਅਦ ਪਹਿਲਾਂ ਮੈਂ ਘਰ ਨੂੰ ਮੁੜਿਆ ਕਿ ਘਰੇ ਜਾਵਾਂ, ਫਿਰ ਮੈਂ ਘਰੇ ਜਾ ਕੇ ਘਰਦਿਆਂ ਨੂੰ ਵੀ ਤੰਗ ਕਰਾਂਗੇ, ਡਿਊਟੀ 'ਤੇ ਵੀ ਗੈਰ ਹਾਜ਼ਰ ਹੋਵਾਂਗੇ। ਫਿਰ ਮੈਂ ਆਪਣੇ ਪੈਦਲ ਹੀ ਡਿਊਟੀ 'ਤੇ ਚਲਾ ਗਿਆ। ਚਲੋ ਦਸ ਮਿੰਟ ਮੈਂ ਲੇਟ ਹੋ ਗਿਆ, ਡਿਊਟੀ 'ਤੇ ਪਹੁੰਚਿਆ। ਇੱਕ ਡਿਊਟੀ ਮੈਂ ਲਾਈ, ਇੱਕ ਡਿਊਟੀ ਸਵੇਰੇ ਪੌਣਾ ਲਾ ਕੇ ਅਤੇ ਫਿਰ ਮੈਂ ਸਾਢੇ ਕੁ ਛੇ ਸ ਪੌਣੇ ਸੱਤ ਵਜੇ ਬੀ ਡਿਵੀਜ਼ਨ ਥਾਣੇ ਉੱਥੇ ਚੌਂਕੀ 'ਚ ਜਾ ਕੇ ਮੈਂ ਦਰਖਾਸਤ ਦਿੱਤੀ ਆ ਕਿ ਮੇਰੇ ਨਾਲ ਇਸ ਤਰ੍ਹਾਂ ਕਰਕੇ ਰਾਤ ਇਹ ਵਾਲਾ ਹਾਦਸਾ ਹੋਇਆ ਵਾ, ਅਤੇ ਉਹਨਾਂ ਨੇ ਮੇਰੀ ਦਰਖਾਸਤ ਨੋਟ ਕੀਤੀ ਉਸ ਵੇਲੇ।
ਤੇ ਮੈਨੂੰ ਇਹ ਦੱਸੋ ਵੀ ਹੁਣ ਤੁਹਾਡੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਹਰ ਥਾਂ ਇਹ ਚੀਜ਼ ਨੂੰ ਲੈ ਕੇ ਵੀ ਬਹੁਤ ਮਾੜਾ ਹੋਇਆ ਜੋ ਤੁਹਾਡੇ ਨਾਲ ਹੋਇਆ। ਤੇ ਮੈਨੂੰ ਇਹ ਦੱਸੋ ਵੀ ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਤੁਹਾਡਾ ਮੋਟਰਸਾਈਕਲ ਸੀ, ਠੀਕ ਹੈ, ਉਹ ਤੇ ਲੈ ਗਏ ਨਾਲ, ਉਹ ਨਾਲ ਮੋਬਾਈਲ ਲੈ ਗਏ, ਤੇ ਉਸ ਤੋਂ ਬਾਅਦ ਫਿਰ ਡਿਊਟੀ ਤੁਸੀਂ ਹੁਣ ਕਿਸ ਤਰ੍ਹਾਂ ਜਾ ਰਹੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਿੰਨੇ ਲੰਮੇ ਸਮੇਂ ਤੋਂ ਤੁਸੀਂ ਡਿਊਟੀ ਨਿਭਾ ਰਹੇ ਹੋ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ?
ਮੈਂ ਦੋ ਹਜ਼ਾਰ ਤਕਰੀਬਨ ਨੌ ਤੋਂ ਡਿਊਟੀ ਜਾ ਰਿਹਾ ਦਰਬਾਰ ਸਾਹਿਬ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ। ਅਤੇ ਪਹਿਲਾਂ ਮੈਂ ਸਾਈਕਲ 'ਤੇ ਜਾਂਦਾ ਰਿਹਾ ਸੀ। ਉਸ ਤੋਂ ਬਾਅਦ ਚਲੋ ਮਹਾਰਾਜ ਨੇ ਕਿਰਪਾ ਕੀਤੀ, ਪੁਰਾਣਾ ਮੋਟਰਸਾਈਕਲ ਚੱਲਦਾ ਲਿਆ, ਉਹ ਦਸ ਬਾਰਾਂ ਸਾਲ ਉਹਨੂੰ ਚਲਾਇਆ। ਜਦੋਂ ਵਿਚਾਰਾ ਪੂਰਾ ਖ ਡੈਡ ਹੋ ਗਿਆ ਮੋਟਰਸਾਈਕਲ, ਅਤੇ ਫਿਰ ਇਹ ਥੋੜ੍ਹੇ ਬਹੁਤੇ ਪੈਸੇ ਜੋੜ ਜੋੜ ਕੇ ਤਿੰਨਾਂ ਚੌਹਾਂ ਸਾਲਾਂ 'ਚ ਅਤੇ ਮੋਟਰਸਾਈਕਲ ਲਿਆ ਸੀ ਹੁਣ। ਅਤੇ ਉਸ ਉਹ ਹੀ ਮੋਟਰਸਾਈਕਲ ਨਾਲ ਦੂਜਾ ਸਾਲ ਹੀ ਹੋਇਆ ਇਹ ਤੋਂ ਖੋਹਿਆ ਗਿਆ ਅਤੇ ਨਾਲ ਮੋਬਾਈਲ ਲੈ ਗਏ ਨੇ। ਹੁਣ ਮੇਰੇ ਕੋਲ ਕੋਈ ਸਾਧਨ ਨਹੀਂ ਆ, ਮੈਂ ਸਾਹਮਣੇ ਗੁਆਂਢੀ ਆਪਣੇ ਦਾ ਸਾਈਕਲ ਲੈ ਕੇ ਜਾ ਰਿਹਾ ਇਸ ਵੇਲੇ।
ਪਰ ਕੀ ਲੱਗਦਾ ਨਹੀਂ ਵੀ ਗੁਰੂ ਦੇ ਵਜ਼ੀਰ ਜਿਹੜੇ ਸਿਰਫ ਨਾਂ ਦੇ ਵਜ਼ੀਰ ਰਹਿ ਗਏ ਨੇ, ਘਰ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਆ, ਇੱਕ ਸਾਈਕਲ ਤੱਕ ਨਹੀਂ ਖਰੀਦ ਸਕਦੇ, ਕੀ ਲੱਗਦਾ ਨਹੀਂ ਕਿਤੇ ਕਿਤੇ ਆਪਣੀ ਚੀਜ਼ ਵਿੱਚ ਦੁੱਖ ਵੀ ਹੁੰਦਾ ਵਾ? ਅਸੀਂ ਲੋਕਾਂ ਵਾਸਤੇ ਅਰਦਾਸ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ, ਪਰ ਆਪ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ। ਜੇਕਰ ਨੁਕਸਾਨ ਹੋ ਜਾਂਦਾ, ਤੁਹਾਡਾ ਮੋਬਾਈਲ ਵੀ ਗਿਆ, ਤੁਹਾਡਾ ਮੋਟਰਸਾਈਕਲ ਵੀ ਗਿਆ, ਉਹ ਵੀ ਤੁਸੀਂ ਦੱਸ ਰਹੇ ਹੋ ਤੁਸੀਂ ਬੜੇ ਲੰਮੇ ਸਮੇਂ ਤੋਂ ਪੈਸੇ ਜੋੜ ਜੋੜ ਕੇ ਗੋਲਕ ਵਿੱਚ ਫਿਰ ਜਾ ਕੇ ਘਰੇ ਜਿਹੜਾ ਤੁਸੀਂ ਮੋਟਰਸਾਈਕਲ ਲਿਆ, ਉਹ ਵੀ ਚੱਲਦਾ ਮੋਟਰਸਾਈਕਲ ਲਿਆ, ਪਰ ਅੱਜ ਦੋਵਾਂ ਤੋਂ ਹੱਥ ਧੋ ਬੈਠੇ ਹੋ। ਪਰ ਕੀ ਹਾਲਾਤ ਇਸ ਤਰ੍ਹਾਂ ਦੇ ਨਹੀਂ ਵੀ ਅੱਜ ਤੁਸੀਂ ਮੋਟਰਸਾਈਕਲ ਵੀ ਨਵਾਂ ਨਹੀਂ ਖਰੀਦ ਸਕਦੇ ਜਾਂ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਤੁਹਾਡੇ?
ਨਹੀਂ ਜੀ, ਵਾਕਈ ਇਹੋ ਜਿਹੇ ਹਾਲਾਤ ਹੁਣ ਇਸ ਵੇਲੇ ਮੇਰੇ ਹੈਗੇ ਨੇ ਕਿ ਮੋਟਰਸਾਈਕਲ ਛੱਡੋ, ਮੇਰੇ ਕੋਲ ਸਾਈਕਲ ਲੈਣ ਜੋਗੇ ਇਸ ਵੇਲੇ ਪੈਸੇ ਨਹੀਂ ਹੈਗੇ। ਮੈਨੂੰ ਕੋਈ ਵੀਰ ਭਰਾ ਕੋਈ ਫੋਨ ਵੀ ਆਪਣਾ ਕਰਦੇ ਨਾ, ਕੋਈ ਕਹੇ ਮੋਟਰਸਾਈਕਲ, ਮੈਂ ਕਿਹਾ ਮੇਰੇ ਵੀ ਤੂੰ ਮੋਟਰਸਾਈਕਲ ਭਾਵੇਂ ਮੈਨੂੰ ਰਹਿਣ ਦੇ, ਮੈਨੂੰ ਸਾਈਕਲ ਹੀ ਲੈ ਦੇ ਕਿ ਚਲੋ ਮੈਂ ਆਪਣੇ ਡਿਊਟੀ ਜਿਹੜਾ ਪੈਦਲ ਜਾਣਾ ਜਾਂ ਕਿਸੇ ਕੋਲ ਮੰਗਦਾ, ਸਾਈਕਲ 'ਤੇ ਤਕਰੀਬਨ ਮੈਂ ਘੱਟ ਤੋਂ ਘੱਟ ਡਿਊਟੀ ਜਾ ਸਕਾਂ।
ਪਰ ਬਾਬਾ ਜੀ ਗੱਲ ਕਰੀਏ, ਹਮੇਸ਼ਾ ਅਸੀਂ ਦੇਖਦੇ ਲੋਕ ਕਹਿੰਦੇ ਨੇ ਵੀ ਪਾਠੀ ਸਿੰਘਾਂ ਕੋਲ ਪੈਸਾ ਬੜਾ ਵਾ, ਕਹਿੰਦੇ ਬੜੀ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ, ਕਹਿੰਦੇ ਐਵੇਂ ਜਾਣ ਕੇ ਇਸ ਤਰ੍ਹਾਂ ਕਹਿੰਦੇ ਰਹਿੰਦੇ ਵੀ ਸਾਡੇ ਕੋਲ ਮਾਇਆ ਹੈ ਨਹੀਂ ਆ ਜਾਂ ਸਾਡੇ ਕੋਲ ਪੈਸੇ ਹੈ ਨਹੀਂ ਆ। ਇਹਦੇ ਵਿੱਚ ਕਿੰਨੀ ਸੱਚਾਈ ਆ? ਲੋਕ ਜਿਹੜੀਆਂ ਗੱਲਾਂ ਕਰਦੇ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਇਹ ਤਾਂ ਲੋਕਾਂ ਦੀਆਂ ਗੱਲਾਂ ਹੀ ਬਣੀਆਂ ਜੀ, ਬਾਬਾ ਜੀ ਕੋਲ ਬੜੇ ਪੈਸੇ ਹੈਗੇ ਨੇ। ਕਿਤੇ ਆਪਣੇ ਬੱਚਿਆਂ ਨੂੰ ਕਿ ਕਿਸੇ ਚੰਗੇ ਮ ਬੰਦੇ ਨੂੰ ਕਹੋ ਕਿ ਆਪਣੇ ਬੱਚੇ ਨੂੰ ਪਾਠੀ ਸਿੰਘ ਬਣਾ ਕੇ ਵੇਖੋ ਕਿ ਕਿਸ ਤਰ੍ਹਾਂ ਘਰਾਂ ਦੇ ਗੁਜ਼ਾਰੇ ਚੱਲਦੇ ਨੇ। ਸਾਰਾ ਮਹੀਨਾ ਡਿਊਟੀ ਕਰੀਏ ਤੇ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਬਣਦਾ ਵਾ ਨਾ, ਅਤੇ ਸਤਾਰਾਂ ਅਠਾਰਾਂ ਵੀਹ ਹਜ਼ਾਰ ਦਾ ਖਰਚਾ ਘਰ ਦੇ ਪਹਿਲਾਂ ਹੀ ਗਿਣਾ ਦਿੰਦੇ ਨੇ। ਅਤੇ ਜੇ ਕੋਈ ਵਿਆਹ ਸ਼ਾਦੀ ਆ ਜਾਏ ਜਾਂ ਕੋਈ ਬਿਮਾਰੀ ਆ ਜਾਏ ਨਾ, ਤਾਂ ਆਂਢ ਗੁਆਂਢ ਕੋਲ ਪੈਸੇ ਮੰਗ ਕੇ ਫਿਰ ਆਪਣਾ ਗੁਜ਼ਾਰਾ ਕਰਨਾ ਪੈਂਦਾ ਜੀ।
ਕੋਈ ਕੀ ਲੱਗਦਾ ਨਹੀਂ ਬਾਬਾ ਜੀ, ਹੁਣ ਗਾਂਹ ਤੁਸੀਂ ਆਪਣੇ ਗਾਂਹ ਬੱਚਿਆਂ ਨੂੰ ਐਸੇ ਲਾਈਨ 'ਚ ਜਾਂ ਗੁਰੂ ਸਾਹਿਬ ਦੇ ਜਿਵੇਂ ਵਜ਼ੀਰ ਬਣੇ ਹੋ, ਕਿ ਲੱਗਦਾ ਵੀ ਹੁਣ ਪਾਠੀ ਸਿੰਘ ਬਣਾਓਗੇ ਆਪਣੇ ਬੱਚਿਆਂ ਨੂੰ, ਜਿਸ ਤਰ੍ਹਾਂ ਦੇ ਤੁਹਾਡੇ ਹਾਲਾਤ ਨੇ, ਇੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਕ- ਪਾਠੀ ਸਿੰਘ ਸੇਵਾ ਨਿਭਾਉਂਦਿਆਂ ਨੂੰ। ਅਸੀਂ ਦੇਖਿਆ ਘਰ ਵੀ ਤੁਸੀਂ ਨਵਾਂ ਬਣਾਇਆ ਵਾ, ਹਜੇ ਬੂਹੇ ਦਰਵਾਜ਼ੇ ਤੱਕ ਨਹੀਂ ਲੱਗੇ। ਕਿੰਨੇ ਹਾਲਾਤ ਮਾੜੇ ਨੇ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਘਰ ਬਣਾਉਣ 'ਚ ਵੀ?
ਇਹ ਸਾਡੇ ਪਿਤਾ ਜੀ ਨੇ ਉਹ ਛਿਆਸੀ 'ਚ ਪਲਾਟ ਲਿਆ ਸੀ ਜੀ, ਉਹਨਾਂ ਨੇ ਬਣਾ ਕੇ ਦਿੱਤਾ ਸੀ ਅਤੇ ਛਿਆਨਵੇਂ 'ਚ ਉਹ ਪੂਰੇ ਹੋਏ ਨੇ ਅਤੇ ਜੇ ਉਹ ਜਿੱਥੇ ਬਣਾ ਕੇ ਛੱਡ ਗਏ ਨੇ ਉੱਥੇ ਬਣਿਆ ਰਿਹਾ। ਉਹਨਾਂ ਤੋਂ ਬਾਅਦ ਚਲੋ ਅਸੀਂ ਥੋੜ੍ਹੀ ਬਹੁਤੀ ਮਿਹਨਤ ਕਰਦੇ ਰਹੇ, ਕਰ ਕਰਾ ਕੇ ਮਸਾਂ ਹੀ ਇਹਨੂੰ ਹੁਣ ਯਾਨੀ ਕਿ ਦੋ ਹਜ਼ਾਰ ਪੰਜੀ ਵਿੱਚ ਆ ਕੇ ਮਸਾਂ ਕੰਪਲੀਟ ਕੀਤਾ। ਉਹ ਵੀ ਕੰਪਲੀਟ ਵੀ ਨਹੀਂ ਆਇਆ ਹਾਲੇ, ਬੂਹੇ ਬਾਰੀਆਂ ਜਿੱਥੇ ਕੁ ਅੜ ਗਿਆ ਨਾ ਕੰਮ, ਅੱਜ ਦੋ ਸਾਲ ਹੋ ਗਏ ਨੇ ਉੱਥੇ ਹੀ ਕੰਮ ਅੜਿਆ ਹੋਇਆ ਵਾ। ਅਤੇ ਪਾਠੀ ਸਿੰਘ ਦੇ ਬਣਾਉਣ ਦੇ ਵਿੱਚ ਦੱਸੋ, ਅਸੀਂ ਤਾਂ ਬੱਚਿਆਂ ਨੂੰ ਕਹੀਏ ਨਾ ਜੇ ਬ ਬਾਣੀ ਨਾਲ ਜੁੜ ਜਾਓ, ਉਹ ਬਾਣੀ ਸਾਡੇ ਬੱਚੇ ਜ਼ਰੂਰ ਪੜ੍ਹਦੇ ਨੇ, ਨਿਤਨੇਮ ਦੀਆਂ ਬਾਣੀਆਂ ਪੜ੍ਹਦੇ ਨੇ, ਉਂਝ ਵੀ ਸਾਡੇ ਨਾਲ ਬਹਿ ਕੇ ਸੰਥਿਆ ਕਰਦੇ ਨੇ। ਪਰ ਉਹ ਕਹਿੰਦੇ ਪਾਪਾ ਮੈਂ ਤੁਹਾਡੇ ਵਾਲੀ ਲਾਈਨ 'ਚ ਨਹੀਂ ਆਉਣਾ, ਪਾਠੀ ਸਿੰਘ ਨਹੀਂ ਬਣਨਾ ਮੈਂ, ਉਂਝ ਮੈਂ ਕੋਈ ਹੋਰ ਜੋਬ ਕਰ ਲਾਂਗਾ, ਮਹਾਰਾਜ ਦੀ ਬਾਣੀ ਸਤਿਕਾਰਯੋਗ ਜ਼ਰੂਰ ਪੜ੍ਹਾਂਗਾ, ਪਰ ਮੈਂ ਪਾਠੀ ਸਿੰਘ ਨਹੀਂ ਬਣਾਂਗਾ। ਸਹਿਜ ਪਾਠ ਮੈਂ ਕਰੂੰਗਾ ਆਪਣੇ ਪਰਿਵਾਰ ਵਾਸਤੇ, ਪਾਠੀ ਸਿੰਘ ਨਹੀਂ ਬਣੂੰਗਾ ਮੈਂ।
ਬਾਬਾ ਜੀ, ਪਾਠੀ ਸਿੰਘ ਬਣਨ 'ਚ ਕੀ ਹਰਜ ਕੀ ਹੈ? ਕਿਉਂ ਨਹੀਂ ਬਣਨਾ? ਕਿਉਂ ਬੱਚੇ ਜਿਹੜੇ ਨੇ ਅ, ਗੁਰੂ ਦੇ ਵਜ਼ੀਰ ਬਣਨ ਤੋਂ ਨਾ ਕਰ ਰਹੇ ਨੇ? ਕਿਉਂ ਬੱਚੇ ਜਿਹੜੇ ਕਹਿ ਰਹੇ ਨੇ ਵੀ ਅਸੀਂ ਅ, ਪਾਠ ਜ਼ਰੂਰ ਕਰਾਂਗੇ, ਅਸੀਂ ਸਹਿਜ ਪਾਠ ਵੀ ਕਰਾਂਗੇ, ਪਰ ਪਾਠੀ ਸਿੰਘ ਨਹੀਂ ਬਣਨਾ? ਕਿਉਂ ਇਸ ਤਰ੍ਹਾਂ ਬੱਚੇ ਕਹਿ ਰਹੇ ਨੇ? ਬੱਚਿਆਂ ਨੂੰ ਕੀ ਸਮਝ ਆ ਰਹੀ ਹੈ ਤੁਹਾਡੇ ਵੱਲ ਵੇਖ ਕੇ?
ਬੱਚਿਆਂ ਨੂੰ ਆਪਣੇ ਪਿਤਾ ਵੱਲ ਵੇਖ ਕੇ ਪਤਾ ਲੱਗਦਾ ਪਿਆ ਕਿ ਮੇਰਾ ਪਿਤਾ ਕਿਸ ਤਰ੍ਹਾਂ ਰਾਤ ਨੂੰ ਉੱਠ ਕੇ ਜਾਂਦਾ ਸੀ, ਸਾਰੇ ਸੁੱਤੇ ਹੁੰਦੇ ਆ ਸਿਆਲੀ ਦਿਨਾਂ ਵਿੱਚ ਰਜਾਈਆਂ ਵਿੱਚ, ਅਤੇ ਰਾਤ ਨੂੰ ਦੋ ਦੋ ਵਜੇ ਉੱਠ ਕੇ ਪਿਤਾ ਜੀ ਜਾਂਦੇ ਨੇ ਅਤੇ ਰਾਤ 'ਚ ਸੌ ਕੁੱਤੇ ਵੀ ਪੈਂਦੇ ਨੇ, ਕੋਈ ਮਾੜਾ ਚੰਗਾ ਬੰਦਾ ਵੀ ਮਿਲਦਾ ਵਾ, ਅਤੇ ਤਾਂ ਵੀ ਘਰ ਦਾ ਗੁਜ਼ਾਰਾ ਰੋ ਰੋ ਕੇ ਹੁੰਦਾ ਵਾ। ਅਤੇ ਬੱਚਿਆਂ ਦੀਆਂ ਕਈ ਖੁਆਇਸ਼ਾਂ ਜਿਹੜੀਆਂ ਮਨ 'ਚ ਰਹਿ ਜਾਂਦੀਆਂ ਵਾ ਕਿ ਮੰਨ ਲਓ ਕਿ ਕਿਸੇ ਵੇਲੇ ਵਰਦੀ ਵੀ ਪਾਟੀ ਹੋਵੇ ਨਾ ਬੱਚਿਆਂ ਦੀ, ਅਤੇ ਆਖੀਦਾ ਵੀ ਐਰਕਾ ਸਾਰ ਲਾ, ਅਗਲੀ ਵਾਰੀ ਤੈਨੂੰ ਲੈ ਦਾਂਗੇ। ਅਤੇ ਅਗਲੀ ਵਰਦੀ ਲੈ ਕੇ ਦੇਣ ਲੱਗੇ ਅਤੇ ਕਹਿੰਦੇ ਪਾਪਾ ਬੂਟ ਦਿਓ, ਕਹਿੰਦੇ ਆਖੀਦਾ ਬੂਟ ਵੀ ਐਰਕਾ ਸਾਰ ਲਾ, ਅਗਲੀ ਵਾਰੀ ਲੈ ਦਾਂਗੇ ਪੁੱਤ, ਕੋਈ ਨਹੀਂ। ਇਸ ਤਰ੍ਹਾਂ ਉਹਨੂੰ ਪਤਾ ਕਿ ਜਿਹੜੇ ਮੇਰੇ ਪਾਪਾ ਕਿੱਦਾਂ ਸਾਨੂੰ ਪੜ੍ਹਾਉਂਦੇ ਪਏ ਨੇ, ਕਿੱਦਾਂ ਗੁਜ਼ਾਰਾ ਕਰਦੇ ਪਏ ਨੇ। ਇਹ ਕਰਕੇ ਕਹਿੰਦਾ ਪਾਪਾ ਮੈਂ ਇਸ ਲਾਈਨ 'ਚ ਨਹੀਂ ਪੈਣਾ, ਉਂਝ ਮੈਂ ਬਾਣੀ ਜ਼ਰੂਰ ਪੜ੍ਹਾਂਗਾ, ਗੁਰੂ ਸਾਹਿਬ ਦਾ ਸਤਿਕਾਰ ਜ਼ਰੂਰ ਕਰੂੰਗਾ, ਪਰ ਮੈਂ ਪਾਠੀ ਸਿੰਘ ਨਹੀਂ ਬਣਨਾ ਮੈਂ।
ਤੇ ਮੈਨੂੰ ਦੱਸੋ ਵੀ ਬਾਬਾ, ਜਦੋਂ ਤੁਸੀਂ ਵਾਪਸ ਗਏ ਸੀ ਆਪਣੀ ਜਾ ਕੇ ਡਿਊਟੀ ਨਿਭਾਈ ਜਾ ਕੇ, ਉੱਥੇ ਫਿਰ ਕਿਸ ਤਰ੍ਹਾਂ ਮਨ ਲੱਗਾ ਡਿਊਟੀ 'ਤੇ? ਕਿਉਂਕਿ ਏਡਾ ਵੱਡਾ ਹਾਦਸਾ ਕਿਸੇ ਨਾਲ ਹੋ ਜੇ ਤੇ ਮੈਨੂੰ ਲੱਗਦਾ ਬੰਦੇ ਦਾ ਮਨ ਹੀ ਨਹੀਂ ਲੱਗਦਾ ਇਸ ਚੀਜ਼ ਨੂੰ ਲੈ ਕੇ। ਤੇ ਉਸ ਤੋਂ ਬਾਅਦ ਮੈਨੂੰ ਦੱਸੋ, ਤੁਸੀਂ ਆਪਣੇ ਜਿਹੜੇ ਨਾਲ ਦੇ ਪਾਠੀ ਸਿੰਘ ਸੀ, ਉਹਨਾਂ ਨੇ ਦੱਸਿਆ ਵੀ ਭਾਈ ਮੇਰੇ ਨਾਲ ਆਹ ਭਾਣਾ ਵਰਤ ਗਿਆ ਵਾ, ਮੈਂ ਡਿਊਟੀ 'ਤੇ ਆ ਰਿਹਾ ਸੀ, ਮੈਨੂੰ ਇਸ ਤਰ੍ਹਾਂ ਜਿਹੜੇ ਨੇ ਨੌਜਵਾਨ ਪੈ ਗਏ ਤੇ ਮੇਰਾ ਮੋਬਾਈਲ ਤੇ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਨੇ।
ਹਾਂਜੀ, ਜਦੋਂ ਮੈਂ ਡਿਊਟੀ 'ਤੇ ਪਹੁੰਚਿਆ ਵਾਂ, ਪੈਦਲ ਹੀ ਗਿਆ ਵਾਂ ਅਤੇ ਜਾ ਕੇ ਮੈਂ ਵੇਖਿਆ ਮਾਰ ਮਹਾਰਾਜ ਦੇ ਹਜ਼ੂਰੀ 'ਚ ਪਹੁੰਚਿਆ, ਗੁਰੂ ਰਾਮਦਾਸ ਦੇ ਚਰਨਾਂ 'ਚ ਬੈਰਾਗਮਈ ਅਰਦਾਸ ਕੀਤੀ ਆ। ਅਤੇ ਮੈਂ ਡਿਊਟੀ ਦੌਰਾਨ ਜਦੋਂ ਆਪਣੇ ਕਮਰੇ 'ਚ ਪਹੁੰਚਿਆ ਜਿੱਥੇ ਮੇਰੀ ਡਿਊਟੀ ਸੀ, ਔਨ ਡਿਊਟੀ ਜਦੋਂ ਮੈਂ ਬੈਠਾ ਤਾਂ ਮੇਰੇ ਸਿੰਘ ਨੇ ਮੇਰਾ ਚਿਹਰਾ ਵੇਖ ਕੇ ਪੜ੍ਹ ਲਿਆ ਕਿ ਚਿਹਰਾ ਉਤਰਿਆ ਕਿਉਂ ਆ।
ਅਤੇ ਮੈਂ ਡਿਊਟੀ ਤੋਂ ਜਦੋਂ ਉੱਠਿਆ ਅਤੇ ਉੱਠ ਕੇ ਮੈਂ ਆਪਣੇ ਸਿੰਘ ਨੂੰ ਦੱਸਿਆ ਵੀ ਇਸ ਤਰ੍ਹਾਂ ਮੈਂ ਡਿਊਟੀ 'ਤੇ ਆਉਂਦਾ ਪਿਆ ਅਤੇ ਰਸਤੇ 'ਚ ਮੈਨੂੰ ਇਸ ਤਰ੍ਹਾਂ ਤਿੰਨ ਅਣਪਛਾਤੇ ਸਿੰਘ ਮੁੰਡਿਆਂ ਨੇ ਘੇਰ ਕੇ ਅਤੇ ਮੇਰੇ ਕੋਲ ਮੋਟਰਸਾਈਕਲ ਖੋਹ ਲਿਆ ਵਾ ਅਤੇ ਮੇਰਾ ਮੋਬਾਇਲ ਵੀ ਖੋਹ ਲਿਆ ਵਾ। ਉਹ ਇੰਨੀ ਗੱਲ ਸੁਣ ਕੇ ਹੈਰਾਨ ਹੋ ਗਏ ਕਿ ਇਹ ਗੱਲਾਂ ਹੀ ਸੁਣੀ ਦੀਆਂ ਸੀ ਅਤੇ ਤਾਂ ਸਾਡੇ ਆਪਣੇ ਸਿੰਘ ਨਾਲ ਵਾਪਰ ਗਈ ਆ। ਉਹਨਾਂ ਨੂੰ ਵੀ ਬੜਾ ਦੁੱਖ ਆਇਆ ਮੇਰੇ ਨਾਲ ਅਤੇ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਚਲੋ ਇੰਨਾ ਸ਼ੁਕਰ ਕਰੋ ਤੁਹਾਡੀ ਜਾਨ ਬਖਸ਼ਤੀ ਉਹਨਾਂ ਨੇ, ਜਿਸ ਤਰ੍ਹਾਂ ਗੋਲੀ ਮਾਰਨ ਦੀ ਵਿੱਚ ਗੱਲ ਕਰਦੇ ਪਏ ਨੇ, ਉਹਨਾਂ ਤੁਹਾਡੀ ਜਾਨ ਬਖਸ਼ਤੀ ਆ, ਚਲੋ ਤੁਸੀਂ ਚਾਬੀ ਦੇ ਤੀ, ਸਿਆਣਪ ਕੀਤੀ ਜੇ। ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਚਲੋ ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਸਾਰੇ ਵੀਰ ਜਿੰਨੇ ਵੀ ਅਖੰਡ ਪਾਠੀ ਸਿੰਘ ਹੈਗੇ ਸੌ ਸੌ ਪੰਜਾਹ ਪੰਜਾਹ ਰੁਪਈਏ ਇਕੱਠੇ ਕਰਕੇ ਜਿੰਨੇ ਵੀ ਸਾਡੇ ਕੋਲ ਸਰਨਗੇ, ਉਹ ਵੀ ਵਿਚਾਰੇ ਮੇਰੇ ਵਾਂਗੂ ਮਸਾਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਅਤੇ ਉਹਨਾਂ ਮੈਨੂੰ ਇੰਨਾ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਜਿੰਨਾ ਹੋ ਸਕੇ ਤੇਰੀ ਮਦਦ ਕਰਾਂਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਦਦ ਕਰਨੀ ਬਣਦੀ ਵੀ ਆ, ਕਿਉਂਕਿ ਸਾਡੇ ਗੁਰੂ ਦੇ ਵਜ਼ੀਰ ਨੇ, ਬਾਬਾ ਬੁੱਢਾ ਸਾਹਿਬ ਦੇ ਵੰਸ਼ 'ਚੋਂ ਨੇ, ਪਰ ਸਿਰਫ ਨਾਂ ਦੇ ਵਜ਼ੀਰ ਬਣ ਕੇ ਰਹਿ ਗਏ ਨੇ। ਇਸ ਕਰਕੇ ਸਾਡੀ ਸਿੱਖ ਸੰਗਤ ਨੂੰ ਅਪੀਲ ਆ, ਹੱਥ ਜੋੜ ਕੇ ਬੇਨਤੀ ਆ ਵੀ ਭਾਈ ਨਰਿੰਦਰ ਸਿੰਘ ਜਿਹੜੇ ਕਿ ਗੁਰੂ ਦੇ ਪਾਠੀ ਨੇ, ਪਾਠੀ ਸਿੰਘ ਨੇ, ਇਹਨਾਂ ਦੀ ਜਿਹੜੀ ਆ ਜ਼ਰੂਰ ਬਣਦਾ ਮਾਨ ਸਨਮਾਨ ਕਰਿਓ, ਕਿਉਂਕਿ ਹਾਲਾਤ ਬਹੁਤੇ ਵਧੀਆ ਨਹੀਂ ਆ। ਪਾਈ ਪਾਈ ਜੋੜ ਕੇ ਮੋਟਰਸਾਈਕਲ ਲਿਆ ਸੀ ਤੇ ਡਿਊਟੀ ਨਿਭਾ ਰਹੇ ਸੀ। ਤੁਸੀਂ ਦੇਖਿਆ ਇਸ ਵੀਡੀਓ ਵਿੱਚ, ਇਸ ਵੀਡੀਓ ਵਿੱਚ ਜੋ ਦਿਖਾਈ ਦੇ ਰਿਹਾ ਵੀ ਨੌਜਵਾਨ ਆਉਂਦੇ ਨੇ ਅਤੇ ਪਾਠੀ ਸਿੰਘ ਦੇ ਮੋਬਾਈਲ ਦੇ ਖੋਹ ਕੇ ਲੈ ਜਾਂਦੇ ਨੇ ਤੇ ਨਾਲ ਮੋਟਰਸਾਈਕਲ ਲੈ ਜਾਂਦੇ ਨੇ ਅਤੇ ਉੱਥੇ ਮ ਜਿਹੜੇ ਜੋ ਖਿਲਾਰਦੇ ਨੇ ਤੇ ਉਹਨਾਂ ਨੂੰ ਜਿਹੜਾ ਪਿਸਤੌਲ ਦੀ ਨੋਕ 'ਤੇ ਉਹਨਾਂ ਜਿਹੜਾ ਲੁੱਟ ਖੋਹ ਹੁੰਦੀ ਆ। ਇਸ ਕਰਕੇ ਸਾਡੀ ਵੀ ਸਿੱਖ ਸੰਗਤ ਅਗਾੜੀ ਅਪੀਲ ਆ, ਭਾਈ ਤੁਸੀਂ ਇੰਨਾ ਮਾਨ ਸਨਮਾਨ ਕਰਦੇ ਹੋ, ਇੰਨਾ ਤੁਸੀਂ ਲੰਗਰ ਲਾਉਂਦੇ ਹੋ, ਇੰਨਾ ਕਰਦੇ ਹੋ, ਪਰ ਇਹ ਸਾਡਾ ਆਪਣਾ ਭਾਈਚਾਰਾ ਵਾ, ਸਾਡਾ ਆਪਣੀ ਸਿੱਖ ਕੌਮ ਆ। ਇਸ ਕਰਕੇ ਹਮੇਸ਼ਾ ਸਿੱਖ ਕੌਮ ਦੂਸਰਿਆਂ ਦੀ ਬਾਂਹ ਫੜਦੀ ਆ ਤੇ ਸਾਡੇ ਆਪਣੇ ਨੇ, ਸਾਡੇ ਪਾਠੀ ਸਿੰਘ ਨੇ, ਵੱਧ ਚੜ੍ਹ ਕੇ ਮਦਦ ਕਰੇ ਉਹਨਾਂ ਦੀ, ਤਾਂ ਜੋ ਕਿ ਇਹਨਾਂ ਦੇ ਹਾਲਾਤ ਚੰਗੇ ਹੋ ਸਕਣ ਤੇ ਮੋਟਰਸਾਈਕਲ ਜ਼ਰੂਰ ਲੈ ਸਕਣ, ਆਪਣਾ ਜਿਹੜਾ ਕੋਈ ਸੰਦ ਲੈ ਸਕਣ ਜਿਹਨਾਂ ਜਿਹੜਾ ਕਿ ਡਿਊਟੀ ਜਾ ਸਕਣ। ਤੁਸੀਂ ਦੇਖ ਸਕਦੇ ਹੋ ਸਾਈਕਲ 'ਤੇ ਜਾਂਦੇ ਨੇ ਏਡੀ ਦੂਰ, ਸਾਈਕਲ 'ਤੇ ਜਾ ਕੇ ਡਿਊਟੀ ਨਿਭਾਉਂਦੇ ਨੇ, ਕਿਉਂਕਿ ਜ਼ਿੰਮੇਵਾਰੀਆਂ ਬੜੀਆਂ ਨੇ, ਬੱਚਿਆਂ ਦੀ ਜ਼ਿੰਮੇਵਾਰੀ, ਪੜ੍ਹਾਈ ਦੀ ਜ਼ਿੰਮੇਵਾਰੀ ਆ, ਘਰ ਦੀ ਚਲਾਉਣ ਦੀ ਜ਼ਿੰਮੇਵਾਰੀ ਆ, ਬੜੀਆਂ ਸੋਚਾਂ ਨੇ। ਇਸ ਕਰਕੇ ਭਾਈ ਜੇਕਰ ਤੁਸੀਂ ਆਪਣੇ ਪਾਠੀ ਸਿੰਘਾਂ ਨੂੰ ਪਿਆਰ ਕਰਦੇ ਹੋ, ਗੁਰੂ ਦੇ ਵਜ਼ੀਰਾਂ ਨੂੰ ਪਿਆਰ ਕਰਦੇ ਹੋ ਤੇ ਬਣਦਾ ਮਾਨ ਸਨਮਾਨ ਜ਼ਰੂਰ ਕਰਿਓ। ਬਾਬਾ ਜੀ, ਤੁਸੀਂ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ, ਜੇ ਕਿਸੇ ਦੇ ਕੋਈ ਦਾਨੀ ਸੱਜਣ, ਸਾਡਾ ਕੋਈ ਐਨ ਆਰ I ਵੀਰ ਜਾਂ ਕੋਈ ਸਮਾਜ ਸੇਵੀ ਕਿਸੇ ਨੇ ਕੋਈ ਮਦਦ ਕਰਨੀ ਹੋਵੇ, ਤੁਹਾਡੀ ਕਿਸ ਤਰ੍ਹਾਂ ਮਦਦ ਕਰ ਸਕਦਾ, ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ ਆਪਣਾ।
ਜਿਹੜੇ ਕੋਲ ਮੇਰੇ ਕੋਲ ਮੋਬਾਈਲ ਹੈਗਾ ਇਹ ਟੱਚ ਵਾਲਾ, ਉਹ ਤਾਂ ਉਹ ਖੋਹ ਕੇ ਲੈ ਗਏ ਨੇ ਮੇਰੇ ਕੋਲ। ਹੁਣ ਮੇਰੇ ਕੋਲ ਜੀਓ ਦਾ ਛੋਟਾ ਫੋਨ ਹੈਗਾ ਵਾ, ਜਿਹਦਾ ਨੰਬਰ ਹੈਗਾ ਵਾ ਅਠੱਤਰ ਇੱਕ ਸੰਤਾਲੀ ਛਿਆਲੀ ਨੌ ਅੱਸੀ, ਅਠੱਤਰ ਇੱਕ ਸੰਤਾਲੀ ਛਿਆਲੀ ਨੌ ਅੱਸੀ। ਉਹ ਜੀਓ ਦਾ ਛੋਟਾ ਜਿਹਾ ਫੋਨ ਘਰੇ ਪਿਆ ਹੁੰਦਾ ਸੀ, ਉਹ ਘਰੇ ਜਿਹੜਾ ਘਰਦਿਆਂ ਕੋਲ ਫੋਨ ਸੀ, ਉਹ ਫੋਨ ਸਾਡੇ ਕੋਲ ਹੁਣ ਰਹਿ ਗਿਆ ਜੀ ਛੋਟਾ।
ਠੀਕ ਹੈ ਜੀ। ਤੇ ਤੁਸੀਂ ਦੇਖਿਆ ਵੀ ਪਾਠੀ ਸਿੰਘ ਨੇ ਆਪਣਾ ਮੋਬਾਈਲ ਨੰਬਰ ਆਪਣਾ ਜ਼ਰੂਰ ਦੱਸ ਦਿੱਤਾ ਵਾ। ਹੁਣ ਸਾਡੇ ਵੀ ਸਿੱਖ ਸੰਗਤ ਅਗਾੜੀ ਅਪੀਲ ਹੈ ਭਾਈ, ਜਿੰਨਾ ਕੋਈ ਤੇਲ ਫੁੱਲ ਸੇਵਾ ਕਰ ਸਕਦਾ, ਮਦਦ ਕਰ ਸਕਦਾ, ਵੱਧ ਚੜ੍ਹ ਕੇ ਕਰਿਓ, ਤਾਂ ਜੋ ਕਿ ਇਹਨਾਂ ਦਾ ਮੋਟਰਸਾਈਕਲ ਜਿਹੜਾ ਇਹਨਾਂ ਨੂੰ ਨਵਾਂ ਲੈ ਕੇ ਦਿੱਤਾ ਜਾਵੇ ਜਾਂ ਕੋਈ ਸਾਧਨ ਲੈ ਕੇ ਦਿੱਤਾ ਜਾਵੇ ਜਿਹਨਾਂ ਆਪਣੀ ਡਿਊਟੀ ਜਿਹੜੀ ਹੈ ਨਿਭਾ ਸਕਣ, ਕਿਉਂਕਿ ਸਾਡੇ ਪਾਠੀ ਸਿੰਘਾਂ ਦੇ ਬਹੁਤੇ ਹਾਲਾਤ ਵਧੀਆ ਨਹੀਂ ਆ। ਤੁਸੀਂ ਦੇਖ ਸਕਦੇ ਹੋ ਮਿਹਨਤ ਕਰਦੇ ਨੇ ਬੜੇ ਲੰਮੇ ਸਮੇਂ ਤੋਂ, ਪਰਿਵਾਰ ਦੀ ਪਾਲਣ ਪੋਸ਼ਣ ਕਰਦੇ ਨੇ, ਪਰ ਗੁਰੂ ਨਾਲ ਜੁੜੇ ਨੇ, ਸਾਨੂੰ ਬਾਣੀ ਦੀ ਇਹ ਸੁਣਾਉਂਦੇ ਨੇ, ਹਰ ਟਾਈਮ ਗੁਰੂ ਸਾਹਿਬ ਦੇ ਨਾਲ ਲੱਗੇ ਰਹਿੰਦੇ ਨੇ, ਗੁਰੂ ਸਾਹਿਬ ਦੀ ਓਟ 'ਚ ਰਹਿੰਦੇ ਨੇ, ਪਰ ਤੁਹਾਡੇ ਸਾਥ ਦੀ ਲੋੜ ਹੈ। ਸੰਗਤ ਤੋਂ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਜਿਹੜਾ ਸਿੱਖ ਸੰਗਤ ਨੂੰ ਅਤੇ ਸਿੱਖ ਭਾਈਚਾਰੇ ਨੂੰ ਜਿਹੜਾ ਪਿਆਰ ਕਰਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ amritsar.